ਪੰਜਾਬ 'ਚ ਪਹਿਲਾਂ ਜਦੋਂ ਹੜ੍ਹ ਆਉਂਦੇ ਸੀਗੇ, ਜਦੋਂ ਡੈਮ ਨਹੀਂ ਸੀਗੇ, ਤਾਂ ਉਹ ਜਿਹੜੇ ਆ ਪੰਜਾਬ ਦੀ ਮਿੱਟੀ ਨੂੰ ਉਪਜਾਊ ਵੀ ਬਣਾਉਂਦੇ ਸੀ। ਕੀ ਇਸ ਦੇ ਵਿੱਚ ਕੋਈ ਸੱਚਾਈ ਹੈ?
ਪੱਕੀ ਗੱਲ ਹੈ, ਇਹ ਬਿਲਕੁਲ ਸਹੀ ਗੱਲ ਹੈ ਕਿ ਦੁਨੀਆ ਦੇ ਸਭ ਤੋਂ ਵਧੀਆ ਜਿਹੜੇ ਉਪਜਾਊ ਖੇਤਰ ਹੈਗੇ ਆ, ਉਹਨਾਂ 'ਚ ਗੰਗਾ ਸਿੰਧ ਦਾ ਮੈਦਾਨ, ਯਾਨੀ ਕਿ ਜਿਹਦੇ 'ਚ ਅਸੀਂ ਰਹਿੰਦੇ ਆ, ਇਹ ਹੈਗਾ। ਔਰ ਇਹ ਜਿਹੜਾ ਮਿੱਟੀ ਹੈ, ਇਹ ਦਰਿਆਵਾਂ ਨੇ ਲਿਆਂਦੀ, ਇਹ ਸਿਲਟਿੰਗ ਦਰਿਆਵਾਂ ਨੇ ਕੀਤੀ। ਤੇ ਜਦੋਂ ਡੈਮ ਬਣ ਗਏ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਉਹ ਮਿੱਟੀ ਆਉਣੀ ਬੰਦ ਹੋ ਗਈ। ਨਹੀਂ, ਇਹਦਾ ਇੱਕ ਹੋਰ ਪਹਿਲੂ ਵੀ ਹੈਗਾ। ਹੋਰ ਪਹਿਲੂ ਇਹ ਹੈ ਕਿ ਨਹਿਰਾਂ ਕੱਢੀਆਂ ਗਈਆਂ, ਉਹ ਮਿੱਟੀ ਨਹਿਰਾਂ 'ਚ ਵੀ ਆਉਂਦੀ ਹੈ। ਜਦੋਂ ਨਹਿਰਾਂ ਰਾਹੀਂ ਉਹ ਖੇਤਾਂ 'ਚ ਜਾਂਦੀ ਹੈ ਤੇ ਉਹ ਖੇਤਾਂ ਨੂੰ ਉਪਜਾਊ ਬਣਾਉਂਦੀ ਹੈ, ਅੱਜ ਵੀ ਬਣਾ ਰਹੀ ਹੈ। ਤੇ ਉਹ ਉਪਜਾਊ ਸ਼ਕਤੀ ਤਾਂ ਉੱਦਾਂ ਹੀ ਹੈ। ਇਹਦੇ ਵਿੱਚ ਜਿਹੜੀ ਚੀਜ਼ ਜਿਹੜੀ ਨੁਕਸਾਨ ਵਾਲੇ ਪਾਸੇ ਲੈ ਕੇ ਗਈ ਸਾਨੂੰ, ਜਿਹਨੂੰ ਨੁਕਸਾਨਿਆ ਗਿਆ ਸਾਰਾ ਕੁਝ, ਉਹ ਇਹ ਸੀਗੀ ਕਿ ਮਾਈਨਿੰਗ।
ਮਾਈਨਿੰਗ।
ਮਾਈਨਿੰਗ ਨੇ ਸਾਰਾ ਬੈਲੈਂਸ ਵਿਗਾੜਿਆ। ਮਾਈਨਿੰਗ ਦੇ ਵਿੱਚ ਮਤਲਬ ਇਹ ਮੰਨਿਆ ਜਾਂਦਾ ਕਿ ਜਿਹੜੇ ਵੀ ਇਲਾਕਿਆਂ 'ਚ ਮਾਈਨਿੰਗ ਹੁੰਦੀ ਆ, ਉੱਥੋਂ ਦੇ ਐਮਐਲਏ ਬੜੇ ਅਮੀਰ ਹੁੰਦੇ।
ਬਿਲਕੁਲ।
ਉੱਥੋਂ ਦੇ ਐਮਐਲਏ ਇੰਨੇ ਅਮੀਰ ਹੁੰਦੇ ਆ ਕਿ ਤੁਸੀਂ ਸੋਚ ਨਹੀਂ ਸਕਦੇ।
ਪੂਰੀ ਸਰਕਾਰ ਚਲਾ ਲੈਂਦੇ ਉਹ ਤਾਂ, ਇੰਨੇ ਅਮੀਰ ਹੋ ਜਾਂਦੇ ਆ।
ਚਲਾ ਲੈਂਦੇ ਆ, ਹਾਂ, ਇੰਨੇ ਅਮੀਰ ਹੋ ਜਾਂਦੇ ਆ।
ਹੂੰ
ਤੇ ਉਹ ਕਹਿਣ ਦਾ ਮਤਲਬ ਕਿ ਉਹ ਮਾਈਨਿੰਗ ਜਿਹੜੀ ਹੈ ਉਹ ਕੌਣ ਕਰਾ ਰਿਹਾ? ਪੋਲੀਟੀਸ਼ਨ ਕਰਾ ਰਿਹਾ ਜਾਂ ਬਿਊਰੋਕ੍ਰੇਸੀ ਕਰਾ ਰਹੀ ਹੈ? ਤੇ ਹੋਰ ਤਾਂ ਕੋਈ ਪਲੇਅਰ ਨਹੀਂ ਹੈਗਾ ਨਾ ਉੱਥੇ।
ਹੂੰ
ਬਾਕੀ ਤੇ ਕਾਰਪੋਰੇਟ ਉਹ ਬੰਦੇ ਨੇ ਜਿਹੜੇ ਦੂਜੇ ਵਿੱਚ ਹੈਗੇ ਨੇ।
ਹੂੰ
ਹਾਂ, ਹਾਲਾਂਕਿ ਉਹ ਬੰਦੇ ਵੀ ਅੱਜਕੱਲ੍ਹ ਬੜੇ ਛੋਟੇ ਰਹਿ ਗਏ ਇਹਨਾਂ ਦੇ ਸਾਹਮਣੇ।
ਹੂੰ
ਪੋਲੀਟੀਕਲ ਕਲਾਸ ਹੀ ਬੌਸ ਹੈ ਉੱਥੇ।
ਹੂੰ
ਜਿਹੜੀ ਵੀ ਪਾਰਟੀ ਆਉਂਦੀ ਹੈ ਸੱਤਾ ਦੇ ਵਿੱਚ, ਔਰ ਉਹਦੇ ਐਮਐਲਏ ਤਾਂ ਮਾਲਾ ਮਾਲ ਹੋ ਜਾਂਦੇ ਆ।
ਹੂੰ
ਉਹ ਕਹਿੰਦਾ ਇਹਨਾਂ ਚੀਜ਼ਾਂ ਦੇ ਨਾਲ ਨੁਕਸਾਨ ਹੋਏ ਨੇ। ਬਾਕੀ ਜਿਹੜੀ ਇਹ ਹੈਗੀ ਆ ਕਿ ਜਿਹੜੀ ਸਿਲਟ ਆਉਂਦੀ ਸੀ, ਹੁਣ ਦੇਖੋ ਡੈਮ ਬਣ ਗਏ, ਡੈਮ ਦੇ ਅੰਦਰ ਤਾਂ ਸਿਲਟ ਜਮ੍ਹਾਂ ਹੋ ਰਹੀ ਹੈ ਨਾ।
ਹੂੰ ਹੂੰ
ਹੁਣ ਉਹ ਦੇਖੋ ਉਹਦੇ ਵਾਸਤੇ ਕੀ ਹੁੰਦਾ ਕਿ ਡੀਸਿਲਟਿੰਗ ਦੇ ਵੀ ਤਰੀਕੇ ਹੁੰਦੇ ਨੇ, ਔਰ ਉਹ ਜਿਨ੍ਹਾਂ ਨੇ ਬੰਦਿਆਂ ਨੇ, ਇੰਜੀਨੀਅਰਾਂ ਨੇ ਡੈਮ ਬਣਾਏ ਨੇ, ਉਹਨਾਂ ਨੇ ਡੀਸਿਲਟਿੰਗ ਦੀ ਵੀ ਪ੍ਰੋਸੈਸ ਵੀ ਉਹਨਾਂ ਨੇ ਪੂਰੀ ਇੱਕ ਤਰ੍ਹਾਂ ਦੀ ਤਰੀਕੇ ਉਹਨਾਂ ਨੇ ਬਣਾਏ ਹੋਏ ਨੇ।
ਹੂੰ ਹੂੰ
ਉਹ ਇੱਕ ਸਾਇੰਟੀਫਿਕ ਹੈ ਸਾਰਾ ਕੁਛ। ਜਿਹੜੇ ਉੱਥੇ ਇੰਜੀਨੀਅਰ ਕੰਮ ਕਰਦੇ ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿਵੇਂ ਇਹਨਾਂ ਨੂੰ ਮੇਨਟੇਨ ਕਰਨਾ।
ਹੂੰ ਹੂੰ
ਅਤੇ ਦੂਜੀ ਗੱਲ ਇਹ ਹੈ ਕਿ ਇਹ ਡੈਮ ਜਿਹੜੇ ਨੇ ਇਹ ਇਨਸਾਨ ਦੇ ਫਾਇਦੇ ਵਾਸਤੇ ਬਣਾਏ ਗਏ। ਇਹਨਾਂ ਨੂੰ ਕਿਹਾ ਗਿਆ ਸੀ ਨਾ, ਸ਼ਾਇਦ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਆਧੁਨਿਕ ਭਾਰਤ ਦੇ ਨਵੇਂ ਮੰਦਰ ਨੇ, ਭਾਖੜਾ ਡੈਮ ਦੇ ਬਾਰੇ ਕਿਹਾ ਸੀ ਨਾ, ਨਵੇਂ ਮੰਦਰ ਨੇ, ਅਤੇ ਭਲਾਈ ਰੁੜਕੇਲਾ ਪਲਾਂਟਾਂ ਦੇ ਬਾਰੇ ਵੀ ਕਿਹਾ ਸੀ।
ਹੂੰ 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 ਭਾਖੜਾ ਡੈਮ ਬਾਰੇ।
ਅਤੇ ਇਹ ਕਹਿੰਦਾ ਵੀ ਇਹ ਵਾਕਈ ਮੰਦਰ ਨੇ, ਇਹ ਤਰੱਕੀ ਦੇ ਇੰਜਣ ਨੇ, ਇਹ ਤਰੱਕੀ ਦੇ ਇੰਜਣ ਠੀਕ ਤਰੀਕੇ ਨਾਲ ਚੱਲਣੇ ਚਾਹੀਦੇ, ਇਹਨਾਂ ਦੀ ਮੇਨਟੇਨੈਂਸ ਹੋਣੀ ਚਾਹੀਦੀ ਹੈ।
ਹੂੰ। ਕੀ ਮੇਨਟੇਨੈਂਸ ਸਹੀ ਹੈਗੇ ਆ?
ਹੁਣ
ਇਸ ਤਰੀਕੇ ਨਾਲ ਫਲੱਡ ਗੇਟ ਟੁੱਟ ਜਾਣੇ ਤੇ ਗੇਟਸ ਟੁੱਟ ਜਾਣੇ, ਤਾਂ ਐ ਨਹੀਂ ਲੱਗਦਾ ਵੀ ਕੀ ਉਹਨਾਂ ਨੂੰ ਸਹੀ ਤਰੀਕੇ ਨਾਲ ਦੇਖਿਆ ਜਾ ਰਿਹਾ ਸੀ? ਕਿ ਉਹ ਜੰਗਾਲੇ ਤਾਂ ਨਹੀਂ ਪਏ ਸੀ? ਕੀ ਮੈਟਲ ਨੂੰ ਦੇਖਿਆ ਜਾ ਰਿਹਾ ਸੀ, ਮੈਟਲ 'ਚ ਰਸਟ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਜਾਂ ਹੋਰ ਵੀ ਕਿਸੇ ਤਰੀਕੇ ਨਾਲ ਉਹਨਾਂ ਨੂੰ ਸਮੇਂ ਸਿਰ ਚੱਕਿਆ ਜਾ ਰਿਹਾ ਸੀ ਕਿ ਨਹੀਂ ਜਾ ਰਿਹਾ ਸੀ? ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆ ਪਾਣੀ ਪੁਲਾਂ ਤੋਂ ਉੱਪਰ, ਪਾਣੀ ਡੈਮਾਂ ਤੋਂ ਉੱਪਰ ਜਾਣ ਲੱਗ ਗਿਆ ਸੀ।
ਦੇਖੋ ਜਿਹੜੇ ਤਰੀਕੇ ਨਾਲ ਤਾਂ ਮਾਧੋਪੁਰ ਹੈੱਡਵਰਕਸ ਟੁੱਟਿਆ, ਜੇ ਅਸੀਂ ਉਹਦੀਆਂ ਵੀਡੀਓ ਦੇਖਦੇ ਹਾਂ ਤੇ ਇਉਂ ਲੱਗਦਾ ਕਿ ਉਹਦੀ ਮੇਨਟੇਨੈਂਸ ਨਹੀਂ ਸੀ।
ਹੂੰ
ਇੱਕ ਹੋਰ ਬੜਾ ਦਰਦਨਾਕ ਜਿਹਾ ਵੀਡੀਓ ਚੱਲ ਰਿਹਾ, ਬੜਾ ਡਰਾਉਣ ਵਾਲਾ ਹੈ ਕਿ ਚੱਕੀ ਬੈਂਕ ਚੱਕੀ ਬੈਂਕ ਦੇ ਉੱਤੋਂ ਉਹ ਗੱਡੀ ਲੰਘ ਰਹੀ ਹੈ, ਰੇਲ ਗੱਡੀ ਲੰਘ ਰਹੀ ਹੈ, ਥੱਲੇ ਉਹਦੀ Mitti ਗਿਰ ਰਹੀ ਹੈ।
ਹੂੰ
ਚੱਕੀ ਬੈਂਕ ਜਿਹੜਾ ਹੈ ਸਾਰਾ ਹੈਗਾ, ਉਹ ਇੱਕ ਰਸਤਾ ਹੈ, ਉਹ ਜੰਮੂ ਕਸ਼ਮੀਰ ਨਾਲ ਹਿੰਦੁਸਤਾਨ ਦਾ ਇੱਕ ਤਰ੍ਹਾਂ ਦਾ ਕਨੈਕਸ਼ਨ।
ਕਨੈਕਸ਼ਨ।
ਤੁਹਾਨੂੰ ਯਾਦ ਹੋਵੇਗਾ ਜਦੋਂ 71 ਦੀ ਜੰਗ ਹੋਈ ਸੀ ਤੇ ਸਭ ਤੋਂ ਵੱਡਾ ਅਟੈਕ ਪਾਕਿਸਤਾਨ ਵੱਲੋਂ ਚੱਕੀ ਬੈਂਕ ਤੇ ਹੁੰਦਾ ਸੀ। ਤੇ ਉਹ ਕਹਿਣ ਦਾ ਮਤਲਬ ਕਿ ਚੀਜ਼ਾਂ ਜੇ ਚੱਕੀ ਬੈਂਕ ਵਰਗੀਆਂ ਜ਼ਰੂਰੀ ਚੀਜ਼ਾਂ ਮੇਨਟੇਨ ਨਹੀਂ ਹੋ ਰਹੀਆਂ, ਮਾਧੋਪੁਰ ਹੈੱਡਵਰਕਸ ਵਰਗੇ ਮੇਨਟੇਨ ਨਹੀਂ ਹੋ ਰਹੇ, ਕੱਲ੍ਹ ਨੂੰ ਇਸ ਗੱਲ ਦੀ ਕੀ ਗਰੰਟੀ ਹੈ ਕਿ ਪੌਂਗ ਡੈਮ ਵੀ ਮੇਨਟੇਨ ਹੋ ਰਿਹਾ, ਥੇਨ ਡੈਮ, ਇਹ ਭਾਖੜਾ ਡੈਮ ਵੀ ਮੇਨਟੇਨ ਹੋ ਰਿਹਾ ਕਿ ਨਹੀਂ ਹੋ ਰਹੇ? ਤੇ ਇਹ ਤਾਂ ਬਹੁਤ ਸਾਰੇ ਦੇਸ਼ ਦੇ ਵਿੱਚ ਤਾਂ ਬਹੁਤ ਸਾਰੇ ਕ੍ਰਿਸ਼ਨਾ ਗੋਦਾਵਰੀ ਤੇ ਕਿੰਨੇ ਡੈਮ ਬਣੇ ਹੋਏ ਆ, ਗੰਗਾ ਤੇ ਹੋਰ ਕਿੰਨੇ ਦਰਿਆ ਨੇ ਜਿਨ੍ਹਾਂ ਤੇ ਡੈਮ ਬਣੇ ਹੋਏ ਆ, ਮੈਟੂਰ ਬਾਂਧ ਬਣਿਆ ਹੋਇਆ। ਤੇ ਕਹਿਣ ਦਾ ਮਤਲਬ ਕਿ ਜੇ ਚੀਜ਼ਾਂ ਮੇਨਟੇਨ ਹੀ ਨਹੀਂ ਹੋ ਰਹੀਆਂ, ਤੁਹਾਡੇ ਕੋਲ ਮਾਧੋਪੁਰ ਹੈੱਡਵਰਕਸ ਹੀ ਤੁਹਾਡੇ ਕੋਲ ਮੇਨਟੇਨ ਨਹੀਂ ਹੋਇਆ, ਕੱਲ੍ਹ ਨੂੰ ਭਾਖੜਾ ਡੈਮ ਦੀ ਕੀ ਮੇਨਟੇਨੈਂਸ ਕਰੋਗੇ ਤੁਸੀਂ? ਜੇ ਉੱਥੇ ਕੱਲ੍ਹ ਨੂੰ ਕੋਈ ਇਹੋ ਜਿਹੀ ਟ੍ਰੈਜਡੀ ਹੋ ਜਾਂਦੀ ਹੈ ਬਾਈ ਦਾ ਵੇ, ਤੇ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਉਹਦੇ ਨਾਲ ਕਿੰਨੀ ਤਬਾਹੀ ਹੋਣੀ ਹੈ। ਇਸ ਕਰਕੇ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਇਹ ਚੀਜ਼ਾਂ ਨੂੰ ਸਮੇਂ ਰਹਿੰਦਿਆਂ ਹੀ ਇਹਨਾਂ ਨੂੰ ਪਛਾਣ ਲੈਣਾ ਚਾਹੀਦਾ ਸਾਨੂੰ। ਕੁਤਾਹੀਆਂ ਹੋ ਰਹੀਆਂ ਨੇ, ਕੁਤਾਹੀਆਂ ਹਰ ਪਾਸਿਓਂ ਕੁਤਾਹੀਆਂ ਹੋ ਰਹੀਆਂ ਨੇ।
ਕਹਿੰਦੇ ਭਾਖੜਾ ਡੈਮ ਨੂੰ ਵੈਸੇ ਤਾਂ ਅਸੀਂ ਸੋਚਦੇ ਵੀ ਨਹੀਂ ਨਾ ਹੀ ਹੋਵੇ ਕੁਛ, ਕਹਿੰਦੇ ਕੁਛ ਜੇ ਉੱਥੇ ਤਕਨੀਕੀ ਖਰਾਬੀ ਵੀ ਹੋ ਜਾਂਦੀ ਹੈ, ਕੁਛ ਹੋ ਜਾਂਦਾ ਵੀ ਇਹੋ ਜਿਹਾ ਇੰਸੀਡੈਂਟ ਉੱਥੇ ਹੋ ਜਾਂਦਾ ਤੇ ਮਾਰ ਪੰਜਾਬ ਦੀ ਨਹੀਂ, ਮਾਰ ਦਿੱਲੀ ਤੋਂ ਵੀ ਅੱਗੇ ਤੱਕ ਹੋਏਗੀ।
ਚਲੋ ਦੇਖੋ, ਇੱਕ ਅੰਦਾਜ਼ੇ ਵੀ ਨੇ। ਕੱਲ੍ਹ ਨੂੰ ਜੇ ਦੇਖੋ ਆਹ ਹੁਣ ਛੋਟੇ ਛੋਟੇ ਡੈਮ ਟੁੱਟੇ ਆ ਜਾਂ ਫਲੱਡ ਗੇਟ ਖੋਲ੍ਹਿਆ, ਪੌਂਗ ਡੈਮ ਦੇ ਉਦੋਂ ਖੋਲ੍ਹਿਆ ਉਹਨਾਂ ਨੇ, ਉਹਦੇ ਨਾਲ ਕਿੰਨਾ ਪਾਣੀ ਅੱਗੇ ਗਿਆ। ਔਰ ਕੀ ਹਾਲਤ ਅੱਜ ਕੀ ਹਾਲਤ ਬਣੀ ਪਈ ਹੈ ਪੰਜਾਬ ਦੀ, ਕੀ ਹਾਲਤ ਬਣੀ ਪਈ ਹੈ। ਅਗਰ ਜੇ ਅਨਕੰਟਰੋਲਡ ਸਾਰਾ ਕੁਝ ਹੀ ਅਨਕੰਟਰੋਲਡ ਹੋ ਗਿਆ, ਭਾਖੜਾ ਡੈਮ ਟੁੱਟਣ ਦਾ ਮਤਲਬ ਸਭ ਕੁਝ ਅਨਕੰਟਰੋਲਡ, ਜਦੋਂ ਸਭ ਕੁਝ ਅਨਕੰਟਰੋਲਡ ਹੋ ਗਿਆ ਤਾਂ ਫਿਰ ਤਬਾਹੀ ਦਾ ਮੰਜ਼ਰ ਤਾਂ ਅਸੀਂ ਇਮੈਜਿਨ ਵੀ ਨਹੀਂ ਕਰ ਸਕਦੇ ਨਾ, ਸਾਡੇ ਕਿਆਸੋਂ ਬਾਹਰ ਹੋਏਗਾ। ਤੇ ਇਸ ਕਰਕੇ ਇਹ ਹੈ ਕਿ ਕੁਦਰਤ ਨਾਲ ਖਿਲਵਾੜ ਬੰਦ ਕੀਤੀ ਜਾਏ। ਮੇਨ ਮੁੱਦਾ ਫਿਰ ਗਲੋਬਲ ਵਾਰਮਿੰਗ 'ਤੇ ਆਉਂਦਾ। ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰਨ ਵਾਸਤੇ ਕਾਰਪੋਰੇਟ ਘਰਾਣਿਆਂ ਦੇ ਮੁਨਾਫਿਆਂ ਨੂੰ ਥੋੜ੍ਹਾ ਜਿਹਾ ਰੋਕਣਾ ਪਵੇਗਾ। ਸਰਕਾਰਾਂ ਨੂੰ ਵਰਲਡ ਲੈਵਲ 'ਤੇ, ਖਾਸ ਕਰਕੇ ਸਾਡੀ ਸਰਕਾਰ, ਅਮਰੀਕਾ ਦੀ ਸਰਕਾਰ ਜਾਂ ਜਿਹੜੀਆਂ ਪਾਵਰਫੁਲ ਸਰਕਾਰਾਂ ਨੇ ਦੁਨੀਆ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬਹਿ ਕੇ ਤੇ ਚਰਚਾ ਕਰਨੀ ਚਾਹੀਦੀ ਹੈ। ਖਾਲੀ ਗਲੋਬਲ ਸਮਿਟਾਂ ਕਰਕੇ, ਅਰਥ ਸਮਿਟਾਂ ਕਰਕੇ ਇਹ ਮਸਲੇ ਹੱਲ ਨਹੀਂ ਹੋਣੇ, ਕਿਉਂਕਿ ਇਹਨਾਂ ਦੇ ਕੋਈ ਵੀ ਜਿਹੜੇ ਉਹ ਉਦੇਸ਼ ਆਪਣੇ ਨਿਰਧਾਰਤ ਕਰਦੇ ਨੇ, ਉਹ ਕਦੀ ਇਹਨਾਂ ਦੇ ਅੱਜ ਤੱਕ ਪੂਰੇ ਨਹੀਂ ਹੋਏ। ਇੰਨੀ ਤੱਕ ਅਸੀਂ ਜ਼ੀਰੋ ਐਮਿਸ਼ਨ 'ਤੇ ਚਲੇ ਜਾਵਾਂਗੇ, ਜ਼ੀਰੋ ਐਮਿਸ਼ਨ ਕਰਦੇ ਕਰਦੇ ਸਾਨੂੰ ਇਹਨਾਂ ਨੇ ਇਲੈਕਟ੍ਰਿਕ ਵਹੀਕਲ ਦਿੱਤੇ ਨੇ ਜਿਹੜੇ ਇਹਨਾਂ ਨੂੰ ਵੀ ਜ਼ਿਆਦਾ ਐਮਿਸ਼ਨਾਂ ਕਰ ਰਹੇ ਨੇ। ਉਹ ਕਹਿਣ ਦਾ ਮਤਲਬ ਕਿ ਹਰ ਪਾਸੇ ਅਸੀਂ ਬਰਬਾਦੀ ਵੱਲ ਹੀ ਵੱਧਦੇ ਜਾ ਰਹੇ ਹਾਂ। ਤੇ ਇਹ ਚੀਜ਼ਾਂ ਨੂੰ ਬੜੇ ਗਹਿਰੇ ਤਰੀਕੇ ਨਾਲ ਸੋਚਣਾ ਪਵੇਗਾ। ਬਿਮਾਰੀ ਨੂੰ ਠੀਕ ਨਾ ਕਰੋ, ਬਿਮਾਰੀ ਦੀ ਜੜ੍ਹ 'ਤੇ ਪਹੁੰਚੋ, ਜੜ੍ਹ ਨੂੰ ਠੀਕ ਕਰੋ।
ਜੜ੍ਹ ਤੇ ਪਹੁੰਚੋ, ਇੱਕ ਮੈਂ ਵੀ ਜਦੋਂ ਮੈਂ ਇਸ ਦੇ ਬਾਰੇ ਪੜ੍ਹ ਰਿਹਾ ਸੀ, ਕਹਿੰਦੇ ਜਿਹੜੀ ਗਰਮ ਹਵਾ ਉੱਪਰ ਨੂੰ ਜਾਂਦੀ ਹੈ ਨਾ, ਉਹ ਉਲਟਾ ਬੱਦਲਾਂ ਨੂੰ ਬਰਸਣ ਹੀ ਨਹੀਂ ਦਿੰਦੀਆਂ।
ਉਹ ਉੱਪਰ ਤੱਕ ਚੱਕਦੀਆਂ ਰਹਿੰਦੀਆਂ, ਚੱਕਦੀਆਂ ਰਹਿੰਦੀਆਂ, ਚੱਕਦੀਆਂ ਰਹਿੰਦੀਆਂ, ਜਦੋਂ ਤੱਕ ਉਹਨਾਂ ਦੀ ਫਲੋ ਬਿਲਕੁਲ ਐ ਨਹੀਂ ਵਾਧਾ ਹੀ ਨਹੀਂ ਹੋ ਜਾਂਦਾ ਵੀ ਜਿੰਨਾ ਉਹ ਫਲੋ ਸਾਂਭ ਹੀ ਨਹੀਂ ਸਕਦੇ, ਫਿਰ ਉਹ ਇੱਕੋਦਮ ਵਰਸਦੇ ਆ।
ਉੱਥੇ ਇੱਕ ਚੀਜ਼ ਹੁੰਦੀ ਹੈ ਥ੍ਰੈਸ਼ਹੋਲਡ ਵੈਲਿਊ। Threshold value.
ਅੱਛਾ।
ਥ੍ਰੈਸ਼ਹੋਲਡ ਵੈਲਿਊ ਤੱਕ ਹੀ ਤੁਸੀਂ ਕਿਸੇ ਚੀਜ਼ ਨੂੰ ਰੋਕ ਸਕਦੇ ਹੋ।
ਹੂੰ
ਤੇ ਜਦੋਂ ਉਹ ਜਿੰਨਾ ਉਹ ਇਫੈਕਟ ਜ਼ਿਆਦਾ ਹੋਏਗਾ, ਦੇਖੋ ਕਿਸੇ ਚੀਜ਼ ਨੂੰ ਤੁਸੀਂ ਰੋਕੋਗੇ ਔਰ ਜਦੋਂ ਫਿਰ ਉਹ ਚੀਜ਼ ਬਰਸੇਗੀ ਤੇ ਉਹ ਜ਼ਿਆਦਾ ਹੀ ਬਰਸੇਗੀ। ਦੂਜਾ ਇੱਕ ਗੱਲ ਹੈ ਕਿ ਜਿਹੜੀ ਮੈਂ ਫਿਰ ਕਹਾਂਗਾ, ਕਿਉਂਕਿ ਦੇਖੋ ਹਰ ਕਿਸੇ ਦੀ ਚੀਜ਼ ਹੋ ਸਕਦੀ ਆ, ਦੁਨੀਆ ਨੂੰ ਇਹ ਨੰਬਰ 1 ਤੇ ਜਿਹੜੀ ਇਹ ਪਾਪੂਲੇਸ਼ਨ ਕੰਟਰੋਲ ਹੈ ਨਾ, ਇਹਨੂੰ ਸੀਰੀਅਸਲੀ ਲੈਣਾ ਪਵੇਗਾ, ਕਿਉਂਕਿ ਪਾਪੂਲੇਸ਼ਨ ਕੰਟਰੋਲ ਵੀ ਜਿਹੜੀ ਵਧੀ ਹੋਈ ਆ, 8 ਬਿਲੀਅਨ ਤੇ ਚਲੀ ਗਈ ਆ, ਇਹਦੇ ਨਾਲ ਗਲੋਬਲ ਵਾਰਮਿੰਗ ਜਿਹੜੀ ਆ ਬਹੁਤ ਵਧੀ ਹੈ। ਕਿਉਂਕਿ ਚਾਹੇ ਗਰੀਬ ਮੁਲਕਾਂ ਦੇ ਹੀ ਅਰਬਾਂ ਕਰੋੜਾਂ ਅਰਬਾਂ ਲੋਕ ਨੇ, ਉਹ ਥੋੜ੍ਹੇ ਥੋੜ੍ਹੇ ਸਾਧਨ ਵੀ ਅਗਰ ਲੈਣਗੇ, ਕੰਜ਼ਿਊਮ ਕਰਨਗੇ, ਤੇ ਟੋਟਲ ਜਿਹੜੀ ਐਨਰਜੀ ਇਨਟੇਕ ਆ ਬਹੁਤ ਵੱਡੀ ਹੋ ਜਾਂਦੀ ਹੈ।
ਆਬਾਦੀ ਵਧਾਈ ਜਾਂਦੇ ਆ, ਦਰਖਤ ਕੱਟੀ ਜਾਂਦੇ ਆ।
ਦਰਖਤ ਕੱਟੀ ਜਾਂਦੇ ਆ। ਹੁਣ ਦੇਖੋ ਵੱਡੇ ਹਾਈਵੇ ਬਣੇ ਨੇ, ਤੁਸੀਂ ਦੇਖਿਆ ਚੰਡੀਗੜ੍ਹ ਵਾਲਾ ਹਾਈਵੇ ਬਣਿਆ, ਅੰਮ੍ਰਿਤਸਰ ਵਾਲਾ ਬਣਿਆ, ਬਠਿੰਡੇ ਵਾਲਾ ਬਣਿਆ, ਕਿੰਨੇ ਦਰਖਤ ਹੁੰਦੇ ਸੀ ਇੱਥੇ? ਦਰਖਤ ਵੱਢੇ ਨਾ ਸਰਕਾਰਾਂ ਨੇ।
ਦਰਖਤ ਜਾਂਦੇ ਕਿੱਥੇ ਆ? ਵੱਢ ਕੇ ਉਹਦਾ ਵੀ ਕਰਦੇ ਕੀ ਹੈ? ਕੋਈ ਇਹਦਾ ਡਾਟਾ ਨਹੀਂ, ਕੋਈ ਕੁਛ ਨਹੀਂ।
ਉਹ ਕਹਿੰਦੇ ਇੱਕ ਰਾਖਸ਼ ਹੈ, ਜਿਹਦੇ ਤਿੰਨ ਸਿਰ ਨੇ, ਇੱਕ ਬਿਊਰੋਕਰੈਟ, ਇੱਕ ਕਾਰਪੋਰੇਟ ਤੇ ਇੱਕ ਪੋਲੀਟੀਸ਼ਨ। ਉਹ ਤਿੰਨ ਸਿਰ ਵਾਲਾ ਰਾਖਸ਼ ਸਾਰਾ ਕੁਝ ਖਾ ਜਾਂਦਾ। ਉਹ ਖਾ ਕੇ ਇੰਨੀ ਸਫਾਈ ਨਾਲ ਚੱਟ ਕਰ ਜਾਂਦਾ, ਕਿਸੇ ਨੂੰ ਕੁਝ ਦਿਸਣ ਹੀ ਨਹੀਂ ਦਿੰਦਾ।
ਮਨਾਲੀ 6 ਲਾਈਨ ਬਣੀ ਆ, 4 ਲਾਈਨ, ਸ਼ਿਮਲਾ 4 ਲਾਈਨ ਬਣੀ ਆ, ਉੱਥੇ ਕਿੰਨੇ ਦਰਖਤ ਸੀਗੇ, ਉਹ ਕਿੱਥੇ ਗਏ ਸਾਰੇ?
ਨਹੀਂ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਉਧਰ ਉਹ 6 ਲੇਨ ਤੇ 4 ਲੇਨ ਬਣਨੀ ਹੀ ਨਹੀਂ ਚਾਹੀਦੀ। ਇਹ ਪਤਾ ਨਹੀਂ ਸਰਕਾਰ ਦੀਆਂ ਕਿਹੜੀਆਂ ਪਾਲਿਸੀਆਂ ਨੇ। ਉੱਥੇ ਤੁਸੀਂ ਟ੍ਰੈਫਿਕ ਕਿਉਂ ਵਧਾ ਰਹੇ ਹੋ? 4 ਲੇਨ ਵਧਾ ਕੇ ਤੁਸੀਂ ਟ੍ਰੈਫਿਕ ਹੀ ਵਧਾਇਆ ਨਾ, ਲੋਕਾਂ ਦਾ ਆਉਣਾ ਜਾਣਾ ਹੀ ਵਧਾਇਆ ਨਾ, ਹੋਟਲ ਇੰਡਸਟਰੀ ਖੋਲ੍ਹੀ ਨਾ।
ਆਉਣਾ ਜਾਣਾ ਹੀ ਵਧਾਇਆ।
ਕੁਦਰਤ ਨੇ ਜੇ ਹੋਟਲ ਖੋਲ੍ਹਣੇ ਹੁੰਦੇ, ਕੁਦਰਤ ਨੇ ਤੇ ਪਹਾੜਾਂ ਦੇ ਵਿੱਚ ਗੁਫਾਵਾਂ ਬਣਾਈਆਂ ਸੀ, ਕੰਦਰਾਂ ਬਣਾਈਆਂ ਸੀ। ਸਾਡੇ ਨਾਗਾ ਸਾਧੂ ਜਾਂ ਉਹ ਅਜੇ ਵੀ ਰਹਿੰਦੇ ਆ ਨਾ ਕੰਦਰਾਂ 'ਚ ਜਾ ਕੇ। ਜੇ ਕਿਸੇ ਨੇ ਜਾਣਾ ਹੀ ਹੈ ਪਹਾੜਾਂ 'ਚ ਤੇ ਕੰਦਰਾਂ 'ਚ ਜਾ ਕੇ ਰਹੋ ਨਾ,
ਟਰੈਕਿੰਗ ਕਰ ਲਓ, ਕੈਂਪ ਲਾ ਲਓ, ਕੈਂਪ ਲਾ ਲਓ।
ਟਰੈਕਿੰਗ ਕਰ ਲਓ, ਕੈਂਪ ਲੈ ਕੇ ਜਾਓ। ਇਹ ਕੀ ਤਰੀਕਾ ਹੋਇਆ ਕਿ ਤੁਸੀਂ ਉੱਥੇ ਤੱਕ 6 ਲੇਨ ਬਣਾਤੇ ਹੈਂ? 6 ਲੇਨ ਤਾਂ ਸੋਚ ਕੇ ਵੀ ਦਿਮਾਗ ਜਿਹੜਾ ਨਾ ਘੁੰਮ ਜਾਂਦਾ ਹੈ ਕਿ ਯਾਰ ਪਹਾੜ ਨਹੀਂ ਬਣੇ ਨਾ ਕੰਮਾਂ ਵਾਸਤੇ, 4 ਲੇਨ ਵਾਸਤੇ ਵੀ ਨਹੀਂ ਬਣੇ, ਉਹ ਸਿੰਗਲ ਲੇਨ ਹੀ ਠੀਕ ਨੇ, ਉਹ ਡਬਲ ਲੇਨ ਵੀ ਠੀਕ ਨਹੀਂ ਉੱਥੇ ਹੈਗੇ। ਤੁਸੀਂ ਤਾਂ ਅਮਰੀਕਾ ਦੇ ਹਾਈਵੇ ਬਣਾਤੇ ਉੱਥੇ ਜਾ ਕੇ। ਇਹੋ ਜਿਹੇ ਤਾਂ ਅਮਰੀਕਾ ਵੀ ਨਹੀਂ ਬਣਾਉਂਦਾ, ਉਹ ਮੈਦਾਨਾਂ 'ਚ ਨਹੀਂ ਬਣਾਉਂਦਾ ਇਹੋ ਜਿਹੇ ਜਿਹੇ ਤੁਸੀਂ ਪਹਾੜਾਂ 'ਤੇ ਬਣਾਤੇ ਨੇ ਜਾ ਕੇ। ਇਹ ਕੋਈ ਤਰੱਕੀ ਨਹੀਂ ਹੈ, ਇਹ ਬਰਬਾਦੀ ਹੈ। ਇਹਨਾਂ ਚੀਜ਼ਾਂ ਤੋਂ ਸਾਨੂੰ
ਤੁਸੀਂ ਬਾਹਰਲੇ ਦੇਸ਼ਾਂ 'ਚ ਘੁੰਮਦੇ ਰਹਿੰਦੇ ਹੋ, ਬਾਹਰਲੇ ਦੇਸ਼ਾਂ ਦੇ ਵਿੱਚ ਪਹਾੜਾਂ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਸੜਕਾਂ ਬਣੀਆਂ ਹੋਈਆਂ?
ਬਾਹਰਲੇ ਮੁਲਕਾਂ ਦੇ ਵਿੱਚ ਚੀਜ਼ਾਂ ਕਾਇਦੇ ਕਾਨੂੰਨ ਨਾਲ ਹੁੰਦੀਆਂ ਨੇ।
ਉੱਥੇ ਪਹਾੜਾਂ 'ਚ ਇੰਨੀਆਂ ਵੱਡੀਆਂ ਸੜਕਾਂ,
ਹਾਂ ਦੇਖੋ, ਉੱਥੇ ਮੋਰੈਲਿਟੀ ਦਾ ਇੰਨਾ ਹਨਨ ਨਹੀਂ ਹੋਇਆ
ਇਸ ਤਰੀਕੇ ਨਾਲ ਹੋਟਲ ਹੋਟਲ ਨਹੀਂ ਬਣਾਉਂਦੇ ਹੋ?
ਨਹੀਂ। ਦੇਖੋ ਉੱਥੇ ਨਾ ਬਹੁਤ ਕੁਝ ਚੀਜ਼ਾਂ ਹੁੰਦੀਆਂ, ਉੱਥੇ ਪਰਮਿਸ਼ਨਾਂ ਲੈਣੀਆਂ ਇੰਨੀਆਂ ਸੌਖੀਆਂ ਨਹੀਂ ਹੁੰਦੀਆਂ, ਉੱਥੇ ਬਹੁਤ ਕੁਝ ਚੀਜ਼ਾਂ ਹੁੰਦੀਆਂ ਨੇ, ਤਰੀਕੇ ਨਾਲ ਚੱਲਦਾ ਕੰਮ। ਅਤੇ ਸਾਡੇ ਮੁਲਕ ਦੇ ਵਿੱਚ ਜਿਹੜੇ ਨਾ ਜਿੱਦਾਂ ਪਾਕਿਸਤਾਨ ਹੋ ਗਿਆ, ਇੰਡੀਆ ਹੋ ਗਿਆ, ਜਾਂ ਜਿਹੜੇ ਡਿਵੈਲਪਿੰਗ ਕੰਟਰੀ, ਇਹ ਸਭ ਤੋਂ ਵੱਧ ਬਰਬਾਦੀ ਡਿਵੈਲਪਿੰਗ ਕੰਟਰੀਜ਼ ਨੇ। ਡਿਵੈਲਪਡ ਨੇਸ਼ਨ ਜਿਹੜੇ ਨੇ ਉਹਨਾਂ ਦੀ ਭੁੱਖ ਕਾਫੀ ਹੱਦ ਤੱਕ ਪੂਰੀ ਹੋ ਚੁੱਕੀ ਹੈ। ਮੈਂ ਹੁਣੇ ਸਿੰਗਾਪੁਰ ਦਾ ਨਾਂ ਲੈ ਰਿਹਾ ਸੀ, ਸਕੈਂਡੀਨੇਵੀਅਨ ਕੰਟਰੀਜ਼ ਨੇ, ਨਾਰਵੇ ਹੋਇਆ, ਸਵੀਡਨ ਹੋਇਆ, ਉੱਥੋਂ ਦੇ ਲੋਕ ਜਿਹੜੇ ਨਾ ਥੋੜ੍ਹੀ ਕੰਟੈਂਟਡ ਲਾਈਫ ਜੀਂਦੇ ਆ। ਕੰਟੈਂਟਡ ਲਾਈਫ ਦਾ ਮਤਲਬ ਸਾਦਗੀ ਵਾਲੀ ਜ਼ਿੰਦਗੀ ਜੀਂਦੇ ਆ ਲੋਕ, ਔਰ ਉਹਦੇ ਵਿੱਚ ਹੀ ਭਲਾਈ ਹੈ। ਤੇ ਅਸੀਂ ਲੋਕਾਂ ਨੂੰ ਵੀ ਸਿੱਖਣਾ ਪਵੇਗਾ ਕਿ ਸਾਡੇ ਜੋ ਕੀ ਕਹਿੰਦੇ ਹੁੰਦੇ ਨਾ, ਇੱਕ ਦਿਖਾਵਾ ਕਹਿੰਦੇ ਆ ਨਾ, ਇੱਕ ਇਹਨੂੰ ਕੀ ਬੋਲਦੇ ਨਾ ਕਿ ਸ਼ੋਸ਼ੇਬਾਜ਼ੀ। ਸਾਡੇ ਮੁਲਕ 'ਚ ਲੋਕ ਸ਼ੋਸ਼ੇਬਾਜ਼ੀ ਜ਼ਿਆਦਾ ਕਰਦੇ ਆ ਔਰ ਦੇਖਾ ਦੇਖੀ ਹੁੰਦਾ ਕਿ ਅਮੀਰ ਆਦਮੀ ਨੇ ਸ਼ੋਸ਼ੇਬਾਜ਼ੀ ਕੀਤੀ, ਅਮੀਰ ਆਦਮੀ ਨੇ ਇੱਕ ਬਹੁਤ ਬੜੇ ਹੋਟਲ ਦੇ ਵਿੱਚ ਆਪਣੀ ਬੇਟੀ ਦੀ ਸ਼ਾਦੀ ਕੀਤੀ ਜਿੱਥੇ ਪਲੇਟ ਹੀ 5000 ਰੁਪਏ ਦੀ ਜਾਂ 10,000 ਰੁਪਏ ਦੀ। ਔਰ ਉਹ ਸ਼ੋਸ਼ਾ ਦੇਖ ਕੇ ਦੂਜੇ ਬੰਦੇ ਨੂੰ ਵੀ ਉਹ ਹੋਏਗਾ। ਉਹ ਐਡੀ ਮਹਿੰਗੀ ਸ਼ਾਦੀ ਨੇ ਗਲੋਬਲ ਵਾਰਮਿੰਗ ਦੇ ਵਿੱਚ ਜਾ ਕੇ ਕੀ ਪ੍ਰਭਾਵ ਪਾਇਆ, ਅਸੀਂ ਪਰਵਾਹ ਹੀ ਨਹੀਂ ਕਰਦੇ। ਇੱਥੇ ਦੀਵਾਲੀ ਦੇ ਉੱਤੇ ਪਟਾਕੇ ਚੱਲਦੇ ਹੁੰਦੇ ਸੀ, ਹੁਣ ਤਾਂ ਇੱਥੇ ਤੀਸਰੇ ਦਿਨ ਦੀਵਾਲੀ ਹੁੰਦੀ ਹੈ। ਕਿਸੇ ਦਾ ਜਨਮ ਦਿਨ ਆਇਆ ਤੇ ਪਤਾ ਨਹੀਂ ਅਸਮਾਨ 'ਚ ਪਟਾਕੇ ਪਟਾਕੇ ਹੋ ਜਾਂਦੇ ਆ।
ਕਿਤੇ ਬਰਾਤ ਜਾਂਦੀ ਉਦੋਂ ਪਟਾਕੇ ਵਜਾ ਦੋ।
ਹਾਂ, ਇਹ ਸਰ ਗਲੋਬਲ ਵਾਰਮਿੰਗ ਹੀ ਹੈ ਨਾ, ਗਲੋਬਲ ਵਾਰਮਿੰਗ ਹੀ ਹੈ ਨਾ। ਸਰਕਾਰ ਕਹਿੰਦੀ ਅਸੀਂ ਕੰਟਰੋਲ ਕਰਨਾ, ਸਰਕਾਰ ਪਟਾਕੇ ਬਣਨੇ ਹੀ ਕਿਉਂ ਨਹੀਂ ਬੰਦ ਕਰ ਦਿੰਦੀ? ਕਿਤੇ ਆਉਣਗੇ ਹੀ ਨਹੀਂ। ਇਹ ਦੀਵਾਲੀ ਵਾਲੇ ਦਿਨ ਪਟਾਕੇ ਚਲਾਉਣ ਦਾ ਕੀ ਤੁਕ ਆ? ਦੇਖੋ, ਜਦੋਂ ਰਾਮ ਜੀ ਹੁੰਦੇ ਸੀ ਉਦੋਂ ਪਟਾਕੇ ਹੁੰਦੇ ਸੀ? ਉਦੋਂ ਪਟਾਕੇ ਹੀ ਨਹੀਂ ਸੀ ਹੁੰਦੇ। ਤੇ ਉਹ ਕਹਿਣ ਦਾ ਮਤਲਬ ਇਹ ਆ, ਇੰਨੀਆਂ ਲਾਈਟਾਂ ਜਲਾ ਦੇਣੀਆਂ, ਉਦੋਂ ਬਿਜਲੀ ਹੁੰਦੀ ਸੀ? ਨਹੀਂ ਸੀ ਹੁੰਦੀ ਨਾ। ਜੇ ਦੀਵੇ ਜਲਾਏ ਹੋਣਗੇ, ਕਿਸੇ ਨੇ ਦੇਸੀ ਘੀ ਦੇ ਜਲਾਏ ਹੋਣਗੇ ਜਾਂ ਤੇਲ ਦੇ ਜਲਾਏ ਹੋਣਗੇ, ਕਿੰਨੇ ਕੁ ਜਲਾਤੇ ਹੋਣਗੇ, ਕਿੰਨਾ ਕੁ ਤੇਲ ਹੁੰਦਾ, ਕਿੰਨਾ ਕੁ ਦੇਸੀ ਘੀ ਹੁੰਦਾ, ਫਿਰ ਵੀ ਇੱਕ ਸਿੰਬੋਲਿਕ ਹੀ ਹੋਇਆ ਹੋਵੇਗਾ ਨਾ ਸਾਰਾ ਕੁਝ ਹੈ। ਹੁਣ ਤੇ ਕੋਈ ਅੰਤ ਹੀ ਨਹੀਂ ਹੈ। ਐਡੇ ਐਡੇ ਬੜੇ ਬੰਗਲੇ, ਐਡੇ ਐਡੇ ਬੜੇ ਮਹਿਲ ਨੇ, ਆ ਚਮਚਮ ਕਰ ਰਹੇ ਹੁੰਦੇ ਬਿਜਲੀ ਨਾਲ। ਉਹ ਬਿਜਲੀ ਕਿੱਥੋਂ ਆ ਰਹੀ ਹੈ? ਥਰਮਲ ਪਾਵਰ ਤੋਂ ਆ ਰਹੀ ਹੈ, ਕੋਲੇ ਤੋਂ ਆ ਰਹੀ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ। ਅਮੀਰ ਬੰਦਿਆਂ ਨੂੰ ਇਹ ਸੋਚਣਾ ਪਵੇਗਾ। ਦੇਖੋ, ਦੁਨੀਆ ਤੇ ਇੱਕ ਬੜਾ ਬਦਨਾਮ ਕਰੈਕਟਰ ਹੈ ਮੁਸੋਲਨੀ। ਪਰ ਮੁਸੋਲਨੀ ਨੇ ਨਾ ਇੱਕ ਵਾਰੀ ਇੱਕ ਲੈਕਚਰ ਦਿੱਤਾ ਸੀ, ਕਹਿੰਦਾ ਕਿ ਮੈਂ ਉਸ ਬੰਦੇ ਨੂੰ ਇਟਾਲੀਅਨ ਨਹੀਂ ਮੰਨਦਾ ਜਿਹੜਾ ਅਮੀਰ ਕਹਿੰਦਾ ਆਪਣੇ ਆਪ ਨੂੰ, ਔਰ ਉਹਨੇ ਕਿਸੇ ਗਰੀਬ ਇਟਾਲੀਅਨ ਦਾ ਚੁੱਲ੍ਹਾ ਨਹੀਂ ਜਲਾਇਆ। ਤੇ ਅਸੀਂ ਯਾਰ ਜੇ ਅਮੀਰ ਲੋਕ ਤੁਸੀਂ ਹੋ ਗਏ ਹੋ, ਤੁਹਾਡੇ ਕੋਲ ਇੰਨੇ ਪੈਸੇ ਆ ਗਏ ਨੇ, ਤੁਸੀਂ ਇੰਨਾ ਤਮਾਸ਼ਾ ਕਰ ਰਹੇ ਹੋ, ਦਿਖਾਵਾ ਕਰ ਰਹੇ ਹੋ, ਤੇ ਇਹ ਸੋਚੋ ਵੀ ਇਹ ਦੇਸ਼ ਤਾਂ ਗਰੀਬਾਂ ਦਾ ਹੈ। ਇੱਥੇ ਮੈਜੋਰਟੀ 80%, 90% ਲੋਕ ਗਰੀਬ ਨੇ। ਉਹਨਾਂ ਗਰੀਬਾਂ ਨੂੰ ਵੀ ਤੁਸੀਂ ਗਲਤ ਰਸਤੇ ਤੇ ਪਾਉਂਦੇ ਹੋ।
ਪਰ ਗੱਲ ਹੈ, ਲੋਕੀ ਕਹਿਣਗੇ ਵੀ ਕਹਿੰਦੇ ਆਪਣੇ ਆਪ ਨੂੰ ਸਾਇੰਟਿਸਟ ਹੈ ਤੇ ਗੱਲਾਂ ਪੁਰਾਣੀਆਂ ਕਰੀ ਜਾਂਦੇ ਆ ਵੀ ਉੱਦਾਂ ਹੀ ਆਪਣਾ ਜੀਵਨ ਜੀਓ, ਉੱਦਾਂ ਹੀ ਸਭ ਕੁਝ ਜੀਓ। ਟੈਕਨੋਲੋਜੀ ਜੇ ਅੱਗੇ ਵਧ ਰਹੀ ਹੈ ਤਾਂ ਉਹਦੇ ਨਾਲ ਅੱਗੇ ਵਧਣਾ ਹੀ ਪੈਂਦਾ।
ਦੇਖੋ, ਟੈਕਨੋਲੋਜੀ ਦੇ ਨਾਲ ਅੱਗੇ ਵਧੋ, ਟੈਕਨੋਲੋਜੀ ਬੈਨੀਫਿਟ ਵਾਸਤੇ ਹੋਣੀ ਚਾਹੀਦੀ ਹੈ। ਟੈਕਨੋਲੋਜੀ ਇਸ ਕਰਕੇ ਹੋਣੀ ਚਾਹੀਦੀ ਆ ਕਿ ਜੇ ਕੋਈ ਬੰਦਾ ਮੌਤ ਦੇ ਮੂੰਹ ਵਿੱਚ ਜਾ ਰਿਹਾ ਤੇ ਉਹਨੂੰ ਮੌਤ ਦੇ ਮੂੰਹ ਚੋਂ